ਚੁਕਾਈ ਗਈ ਹੈ ਸੰਵਿਧਾਨ ਦੀ, ਜਿਹੜੀ ਕਿ ਬਹੁਤ ਪਹਿਲੋਂ ਚੁਕਾਈ ਜਾਣੀ ਚਾਹੀਦੀ ਸੀ ਸਾਰੇ ਸੰਸਦਾਂ ਦੇ ਨਾਲ। ਇਹ ਸਰਕਾਰਾਂ ਜਿਹੜੀਆਂ ਵਾ, ਉਹਦੇ ਨਾਲ ਧੱਕਾ ਕਰਦੀਆਂ ਵਾ। ਹੁਣ ਇਹ ਆ ਵੀ ਉਹਦੀ ਜਲਦੀ ਤੋਂ ਜਲਦੀ ਰਿਹਾਈ ਹੋਵੇ, ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਜਿਹੜੀ ਨਸ਼ੇ ਛਡਾਉਣ ਦੀ ਮੁਹਿੰਮ ਆ, ਉਹਨੂੰ ਤੇਜ਼ ਕੀਤਾ ਜਾਵੇ ਪੰਜਾਬ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਖਤਮ ਹੋ ਜਾਵੇ। ਤੇ ਇਹ ਸਭ ਤੋਂ ਵੱਡਾ ਅੰਮ੍ਰਿਤਪਾਲ ਭਾਈ ਸਾਹਿਬ ਦਾ ਮੁੱਦਾ ਸੀ। ਇਸੇ ਨੂੰ ਲੈ ਕੇ ਅਸੀਂ ਉਹਨਾਂ ਦੇ ਨਾਲ ਚੱਲੇ ਸੀ ਅਤੇ ਉਹਨਾਂ ਦੀ ਜਿੱਤ ਹੋਈ ਸੀ, ਤੇ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਕਿ ਅੱਜ ਉਹਨਾਂ ਨੇ ਸੰਵਿਧਾਨ ਦੇ ਵਿੱਚ, ਸੰਸਦ ਦੇ ਵਿੱਚ ਜਾ ਕੇ ਸਹੁੰ ਚੁੱਕ ਲਈ ਆ ਤੇ ਹੁਣ ਉੱਥੋਂ ਹੀ ਉਹਨੂੰ ਵਾਪਸ ਭੇਜ ਦਿੱਤਾ ਗਿਆ ਹੈ, ਜਿਹੜਾ ਕਿ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਇਹ ਸਾਹਮਣੇ ਆ ਚੁੱਕੀਆਂ ਜਨਤਾ ਦੇ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਬੜੀ ਭਾਰੀ ਤਾਦਾਦ ਦੇ ਨਾਲ ਅੰਮ੍ਰਿਤਪਾਲ ਭਾਈ ਸਾਹਿਬ ਦੇ ਸਾਰੇ ਹੀ ਕੈਂਡੀਡੇਟ ਜਿੱਤ ਕੇ ਤੇ ਜਿਹੜੇ ਕਿ ਉੱਪਰ ਜਾਣਗੇ ਅਤੇ ਸੰਵਿਧਾਨ ਦੀ ਰਾਖੀ ਕਰਨਗੇ ਤੇ ਉਹ ਜਨਤਾ ਦੇ ਨਾਲ ਜਿਹੜਾ ਵਾ ਉਹ ਹੋ ਰਿਹਾ ਵਾ, ਜਿਹੜੇ ਨਸ਼ੇ ਵਿਕ ਰਹੇ ਆ, ਇਹਨਾਂ ਨੂੰ ਬੰਦ ਕਰਨਗੇ।
ਜੋਸ਼ੀ ਸਾਹਿਬ ਕੀ ਕਹਿ ਰਹੇ, 2027 ਦੀਆਂ ਇਲੈਕਸ਼ਨਾਂ ਜਿੱਤ ਕੇ ਜਾਣਗੇ ਉਹਨਾਂ ਦੀ?
ਹਾਂਜੀ, 2027 ਦੀਆਂ ਇਲੈਕਸ਼ਨਾਂ ਜਿੱਤ ਕੇ ਜਾਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਲਕਾ ਖਡੂਰ ਸਾਹਿਬ ਦੇ ਜਿਹੜੇ ਸਾਡੇ ਐਮਪੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ, ਸੋ ਉਹਨਾਂ ਦੀ ਜਿਹੜੀ ਜਿੱਤ ਦੀ ਸ਼ੁਰੂਆਤ ਜਿਹੜੀ ਉਹ ਅੱਜ ਹੋਈ ਆ ਕਿ ਅੱਜ ਉਹਨਾਂ ਨੇ ਜਿਹੜੀ ਆ ਸੰਵਿਧਾਨ ਦੀ ਸਹੁੰ ਚੁੱਕ ਕੇ ਤੇ ਜਿਹੜੀ ਸ਼ੁਰੂਆਤ ਅੱਜ ਕੀਤੀ ਆ ਜੀ।
ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਅੱਜ ਜਿਹੜੇ ਆਏ ਆ ਡਿਬਰੂਗੜ੍ਹ ਜੇਲ੍ਹ ਚੋਂ ਲਿਆ ਕੇ ਉਹਨਾਂ ਨੂੰ ਸਹੁੰ ਚੁਕਾਈ ਗਈ ਆ। ਔਰ ਸਾਨੂੰ ਬੜਾ, ਦੇਖੋ ਗੱਲ ਖੁਸ਼ੀ ਦੀ ਸੀਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਜਿੱਦਾਂ ਅਸੀਂ ਪਹਿਲਾਂ ਜਦੋਂ ਜਿੱਤੇ ਨੇ ਉਦੋਂ ਘੱਲੂਘਾਰੇ ਦੇ ਦਿਨ ਚੱਲ ਰਹੇ ਸੀ, ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਉਦੋਂ ਅਸੀਂ ਖੁਸ਼ੀ ਨਹੀਂ ਮਨਾਈ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੇ। ਤੇ ਹੁਣ ਖੁਸ਼ੀ ਦਾ ਦਿਨ ਸੀ, ਪਰ ਇਹ ਖੁਸ਼ੀ ਸਾਨੂੰ, ਦੇਖੋ ਬੜਾ ਮਹਿਸੂਸ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਨਾ ਪਰਿਵਾਰ ਨਾਲ ਮਿਲਣ ਦਿੱਤਾ ਪੂਰੇ ਤਰੀਕੇ ਨਾਲ, ਨਾ ਪਿੰਡ ਵਾਲਿਆਂ ਨਾਲ, ਨਾ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨਾਲ ਮਿਲਣ ਦਿੱਤਾ, ਕਿਉਂਕਿ ਸਾਨੂੰ ਬੜੀ ਉਮੀਦ ਆ ਕਿ ਉਹ ਅੱਗੇ ਵੱਧ ਕੇ ਹਲਕਾ ਖਡੂਰ ਸਾਹਿਬ ਦੇ ਵਿੱਚ ਉਹ ਕੰਮ ਕਰਨਗੇ ਜੀ।
ਜਿਵੇਂ।